ਜ਼ੁਲਮੀ ਸਰਕਾਰਾਂ ਨੇ ਕਰਿਆ ਨਾਲ ਕਿਸਾਨਾਂ ਧੱਕਾ, ਨਾ ਰਹਿਮ ਜਰਾ ਕਰਿਆ, ਬਹਿ ਗਏ ਮਤਾ ਮਤਾ ਕੇ ਪੱਕਾ।
ਫੇਰ ਡੱਲੇਵਾਲ ਜੀ ਨੇ ਆ ਕੇ ਕਾਇਮ ਕਰੀ ਇਨਸਾਨੀ, ਧਰਨੇ ਤੇ ਬੈਠ ਗਿਆ ਯੋਧਾ ਦੇਣ ਲਈ ਕੁਰਬਾਨੀ। ਧਰਨੇ ਤੇ ਬੈਠ ਗਿਆ ਯੋਧਾ ਦੇਣ ਲਈ ਕੁਰਬਾਨੀ।
ਹੁੰਦੇ ਮਰਦ ਸੂਰਮੇ ਜੋ ਇਹ ਨਹੀਂ ਮੌਤ ਤੋਂ ਡਰਦੇ, ਔ ਪੂਰ ਚੜ੍ਹਾ ਜਾਂਦੇ ਜੋ ਨੇ ਪ੍ਰਣ ਸੂਰਮੇ ਕਰਦੇ। ਔ ਪੂਰ ਚੜ੍ਹਾ ਜਾਂਦੇ ਜੋ ਨੇ ਪ੍ਰਣ ਸੂਰਮੇ ਕਰਦੇ।
ਤੁਰ ਜਾਂਦੇ ਦੁਨੀਆ ਤੋਂ ਇੱਥੇ ਕਰਕੇ ਕਾਇਮ ਨਿਸ਼ਾਨੀ, ਧਰਨੇ ਤੇ ਬੈਠ ਗਿਆ ਯੋਧਾ ਦੇਣ ਲਈ ਕੁਰਬਾਨੀ। ਧਰਨੇ ਤੇ ਬੈਠ ਗਿਆ ਯੋਧਾ ਦੇਣ ਲਈ ਕੁਰਬਾਨੀ।
ਹੈ ਮਰਨ ਵਰਤ ਰੱਖਿਆ ਮੰਗਾਂ ਤਾਈਂ ਮਨਾਵਣ ਖਾਤਰ, ਹੈ ਮਰਨ ਵਰਤ ਰੱਖਿਆ ਮੰਗਾਂ ਤਾਈਂ ਮਨਾਵਣ ਖਾਤਰ। ਜਿੰਦ ਲੇਖੇ ਲਾਉਣ ਲਈ ਕਰਿਆ ਫਿਕਰ ਨਹੀਂ ਤਿਲ ਮਾਤਰ। ਜਿੰਦ ਲੇਖੇ ਲਾਉਣ ਲਈ ਕਰਿਆ ਫਿਕਰ ਨਹੀਂ ਤਿਲ ਮਾਤਰ।
ਨਾ ਡਰਦੇ ਮਰਨੇ ਤੋਂ ਯੋਧੇ ਭਗਤ ਸੂਰਮੇ ਦਾਨੀ, ਧਰਨੇ ਤੇ ਬੈਠ ਗਿਆ ਯੋਧਾ ਦੇਣ ਲਈ ਕੁਰਬਾਨੀ। ਧਰਨੇ ਤੇ ਬੈਠ ਗਿਆ ਯੋਧਾ ਦੇਣ ਲਈ ਕੁਰਬਾਨੀ।
ਵਿੱਚ ਦੇਸ਼ ਵਿਦੇਸ਼ਾਂ ਦੇ ਸਾਰੇ ਖੜਕ ਗਈਆਂ ਨੇ ਤਾਰਾਂ, ਹੁਣ ਭਾਜੜ ਪੈ ਗਈ ਐ, ਪਈਆਂ ਫਿਕਰਾਂ ਵਿੱਚ ਸਰਕਾਰਾਂ। ਹੁਣ ਭਾਜੜ ਪੈ ਗਈ ਐ, ਪਈਆਂ ਫਿਕਰਾਂ ਵਿੱਚ ਸਰਕਾਰਾਂ।
ਹੁਣ ਭੱਜੇ ਫਿਰਦੇ ਨੇ, ਸਭ ਦੀ ਯਾਦ ਕਰਾਤੀ ਨਾਨੀ। ਹੁਣ ਭੱਜੇ ਫਿਰਦੇ ਨੇ, ਸਭ ਦੀ ਯਾਦ ਕਰਾਤੀ ਨਾਨੀ। ਧਰਨੇ ਤੇ ਬੈਠ ਗਿਆ ਯੋਧਾ ਦੇਣ ਲਈ ਕੁਰਬਾਨੀ।
ਹੋ ਡਟ ਗਏ ਮੋਰਚੇ ਤੇ ਹੈ ਅੱਜ ਅਣਖ ਜਿਨ੍ਹਾਂ ਦੇ ਪੱਲੇ, ਲੱਖ ਦੁੱਖੜੇ ਝੱਲ ਰਹੇ ਯੋਧੇ ਨਹੀਂ ਸਿਦਕ ਤੋਂ ਹੱਲੇ। ਲੱਖ ਦੁੱਖੜੇ ਝੱਲ ਰਹੇ ਯੋਧੇ ਨਹੀਂ ਸਿਦਕ ਤੋਂ ਹੱਲੇ।
ਜ਼ਾਲਮ ਸਰਕਾਰਾਂ ਨੂੰ ਦੇਣੀ ਕਰਨ ਨਹੀਂ ਮਨਮਾਨੀ, ਧਰਨੇ ਤੇ ਬੈਠ ਗਿਆ ਯੋਧਾ ਦੇਣ ਲਈ ਕੁਰਬਾਨੀ। ਧਰਨੇ ਤੇ ਬੈਠ ਗਿਆ ਯੋਧਾ ਦੇਣ ਲਈ ਕੁਰਬਾਨੀ।
ਹੋ ਇਕੱਠ ਹੋ ਗਿਆ ਲੱਖਾਂ ਦਾ, ਹੋ ਇਕੱਠ ਹੋ ਗਿਆ ਲੱਖਾਂ ਦਾ, ਦੁਨੀਆ ਚਾਰ ਚੁਫੇਰਿਓਂ ਆ ਗਈ। ਸਿਰ ਕਫਨ ਬੰਨ੍ਹ ਲਿਆ, ਬਾਜੀ ਸਿਰਾਂ ਧੜਾਂ ਦੀ ਲਾਈ। ਸਿਰ ਕਫਨ ਬੰਨ੍ਹ ਲਿਆ, ਬਾਜੀ ਸਿਰਾਂ ਧੜਾਂ ਦੀ ਲਾਈ।
ਤੱਕ ਕੇ ਸਰਕਾਰਾਂ ਨੂੰ ਹੈ ਹੁਣ ਲੱਗੀ ਹੋਣ ਹੈਰਾਨੀ, ਧਰਨੇ ਤੇ ਬੈਠ ਗਿਆ ਯੋਧਾ ਦੇਣ ਲਈ ਕੁਰਬਾਨੀ। ਧਰਨੇ ਤੇ ਬੈਠ ਗਿਆ ਯੋਧਾ ਦੇਣ ਲਈ ਕੁਰਬਾਨੀ।
ਨਾ ਪਿੱਛੇ ਹਟਦੇ ਨੇ ਹੁੰਦੇ ਮਰਦ ਸੂਰਮੇ ਜਿਹੜੇ, ਜੀਵਨ ਦਾ ਸ਼ੌਕ ਨਹੀਂ, ਮੰਨਦੇ ਸਦਾ ਮੌਤ ਨੂੰ ਨੇੜੇ। ਜਿਉਣੇ ਦਾ ਸ਼ੌਕ ਨਹੀਂ, ਮੰਨਦੇ ਸਦਾ ਮੌਤ ਨੂੰ ਨੇੜੇ।
ਰੱਖ ਸੀਸ ਹਥੇਲੀ ਤੇ ਸਿਦਕੋਂ ਦਿੰਦੇ ਵਾਰ ਜਵਾਨੀ। ਰੱਖ ਸੀਸ ਹਥੇਲੀ ਤੇ ਸਿਦਕੋਂ ਦਿੰਦੇ ਵਾਰ ਜਵਾਨੀ। ਧਰਨੇ ਤੇ ਬੈਠ ਗਿਆ ਯੋਧਾ ਦੇਣ ਲਈ ਕੁਰਬਾਨੀ।
ਸਿਰ ਦਿੱਤੇ ਬਾਝੋਂ ਨਾ, ਸਿਰ ਦਿੱਤੇ ਬਾਝੋਂ ਨਾ, ਇਹ ਹੁਣ ਫਤਿਹ ਜੰਗ ਨਹੀਂ ਹੋਣਾ। ਹੈ ਲਾਈਨ ਸ਼ਹੀਦਾਂ ਦੀ, ਵਾਰੋ ਵਾਰੀ ਆਣ ਖਲੋਣਾ। ਹੈ ਲਾਈਨ ਸ਼ਹੀਦਾਂ ਦੀ, ਵਾਰੋ ਵਾਰੀ ਆਣ ਖਲੋਣਾ।
ਹੈ ਭਾਂਬੜ ਮਚ ਜਾਣਾ, ਗੋਲਾ ਡਿੱਗਿਆ ਜਦ ਅਸਮਾਨੀ। ਧਰਨੇ ਤੇ ਬੈਠ ਗਿਆ ਯੋਧਾ ਦੇਣ ਲਈ ਕੁਰਬਾਨੀ। ਧਰਨੇ ਤੇ ਬੈਠ ਗਿਆ ਯੋਧਾ ਦੇਣ ਲਈ ਕੁਰਬਾਨੀ।
ਲਿਖ ਵਾਰਨ ਟਹਿਲ ਕਹੇ, ਏਕਾ ਕਾਇਮ ਕਰੋ ਹੁਣ ਸਾਰੇ। ਛਿੰਦਾ ਕੁਲਵਿੰਦਰ ਕਹੇ, ਆਉਣਾ ਜੱਗ ਤੇ ਨਹੀਂ ਦੁਬਾਰੇ। ਛਿੰਦਾ ਤੇ ਮਾਨ ਕਹੇ, ਆਉਣਾ ਜੱਗ ਤੇ ਨਹੀਂ ਦੁਬਾਰੇ।
ਕਰ ਪ੍ਰੀਖਿਆ ਪਾਸ ਲਵੋ, ਪਰਚੇ ਪੈਣੇ ਇਮਤਿਹਾਨੀ। ਧਰਨੇ ਤੇ ਬੈਠ ਗਿਆ ਯੋਧਾ ਦੇਣ ਲਈ ਕੁਰਬਾਨੀ। ਧਰਨੇ ਤੇ ਬੈਠ ਗਿਆ ਯੋਧਾ ਦੇਣ ਲਈ ਕੁਰਬਾਨੀ।